ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ ਕਿਸੇ ਖਾਸ ਪਰਸਨੈਲਿਟੀ ਨੂੰ, ਪਰਸਨੈਲਿਟੀ ਵੀ ਹੋਵੇ ਔਰ ਸੋਹਣਾ ਵੀ ਹੋਵੇ, ਸੋਹਣੀ ਵੀ ਹੋਵੇ, ਉਹਨੂੰ ਮੈਂ ਲੈ ਕੇ ਮੁਖਾਤਬ ਹੋਇਆ। ਪਰ ਮੈਂ ਦੱਸ ਦਿਆਂ ਕਿ ਤੁਸੀਂ ਮੈਨੂੰ ਇਸ ਸਮੇਂ ਰੋਜਰ ਸ਼ਾਹ ਟੈਲਸ ਤੇ ਬੈਲ 5 ਤੇ ਪੂਰੀ ਦੁਨੀਆ ਦੇ ਵਿੱਚ ਵੇਖ ਰਹੇ ਹੋ ਤੇ ਰੇਡੀਓ ਸਟੇਸ਼ਨ ਤੇ ਸੁਣ ਵੀ ਰਹੇ ਹੋ। ਖਾਸ ਕਰਕੇ ਜਿਹੜੇ ਪਾਕਿਸਤਾਨ ਵਾਲੇ ਵੀਰ ਨੇ, ਉਹ ਸਾਡੇ ਪਿਛਲੇ 26 ਕੁ ਸਾਲ ਤੋਂ ਸਾਡਾ ਸ਼ੋਅ ਵੇਖਦੇ ਆ ਰਹੇ ਨੇ। ਪਰ ਮੇਰੇ ਨਾਲ ਨੇ ਬੜੀ ਪ੍ਰਸਿੱਧ, ਬੜੀ ਫੇਮਸ, ਬੜੀ ਬਿਊਟੀਫੁਲ ਇੱਕ ਸਾਊ ਜਿਹੀ ਕੁੜੀ ਹੈ, ਹੈ ਤਾਂ ਸਾਊ ਜਿਹੀ ਹੈ, ਬੜੀ ਪਿਆਰੀ ਜਿਹੀ ਮਾਸੂਮ ਜਿਹਾ ਚਿਹਰਾ ਹੈ ਇਹਦਾ, Geet Goraya। ਸੋ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜਦੋਂ ਨਾ ਆਰਟਿਸਟ ਐਸਟੈਬਲਿਸ਼ ਹੁੰਦਾ ਨਾ, ਬਹੁਤ ਸਾਰੇ ਐ ਹੁੰਦੇ ਨੇ, ਮੂੰਹ ਹੀ ਮਾਰੀ ਜਾਂਦੇ ਨੇ, ਕਹਿੰਦੇ ਇਹਦਾ ਫਗਵਾੜੇ ਦੀ ਹੈ, ਇਹ ਜਲੰਧਰ ਦੀ ਹੈ, ਹਨਾ।
ਹਾਂਜੀ
ਕੋਈ ਕਹਿੰਦਾ ਨਹੀਂ ਨਹੀਂ, ਸਾਡੇ ਤਾਂ ਨਾਨਕੇ ਪਾਣੀਪਤ ਨੇ ਇਹਦਾ।
ਹਾਂਜੀ ਹਾਂਜੀ।
ਬੇਸਿਕਲੀ ਗੀਤ ਹੈ ਕਿੱਥੋਂ ਦੀ ਹੈ?
ਮੈਂ ਹੁਣ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਮੈਂ ਯੂਪੀ ਦੀ ਹਾਂ, ਸਹਾਰਨਪੁਰ ਪਿੰਡ।
ਸਹਾਰਨਪੁਰ।
ਹਾਂਜੀ, ਉੱਥੋਂ ਦੀ ਸੀ।
ਪੰਜਾਬ ਦੇ ਵਿੱਚ ਫਿਰ ਪੰਜਾਬੀ ਜ਼ੁਬਾਨ ਨਾਲ ਇੰਨਾ ਮੋਹ?
ਲੈ, ਅਸੀਂ ਜੱਟ ਆ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈ।
ਤੇ ਆਫ ਕੋਰਸ ਆਪਣੀ ਲਾ ਲਓ ਕੀ ਬੋਲਦੇ ਨੇ, ਰਿਲੀਜਨ ਨਾਲ ਤੇ ਹੁੰਦਾ ਹੀ ਹੈ, that's very normal, ਮਿੱਟੀ ਨਾਲ, ਹਨਾ।
ਹਾਂ, ਮਿੱਟੀ ਵੀ ਲਾ।
ਬਾਕੀ ਇੱਥੇ ਤੇ ਕੰਮ ਨਾਲ ਹੀ ਆਉਣਾ ਹੋਇਆ, ਉਵੇਂ ਤੇ ਕੋਈ ਰਿਸ਼ਤੇਦਾਰੀ ਕੁਛ ਨਹੀਂ ਹੈਗਾ, ਸੋ ਕੰਮ ਸੀ, ਇੱਥੇ ਆ ਗਏ।
ਜੀ। ਗੀਤ ਨੇ ਸਟੱਡੀ ਦੇ ਨਾਲ ਨਾਲ ਫਿਰ ਕੈਰੀਅਰ ਉਦੋਂ ਸਟਾਰਟ ਕਰਤਾ ਸੀਗਾ?
ਹਾਂਜੀ, ਮੈਂ ਉਦੋਂ ਸੀਗੀ 11th ਚ, ਜਦੋਂ ਵੈਸੇ ਤਾਂ 10th and ਸੀ ਉਹ, ਪਰ ਉਹਨੂੰ ਆਪਾਂ 11ਵੀਂ ਗਿਣਾਂਗੇ।
ਠੀਕ ਹੈ। ਲੈ ਲਓ।
ਉਦੋਂ ਮੈਨੂੰ ਇਹ ਸੀ ਕਿ ਚਲੋ ਇਸ ਲਾਈਨ ਨੂੰ ਪਰਸਿਊ ਕਰਦੇ ਹਾਂ, ਹਨਾ।
ਹੂੰ
ਫਿਰ ਕਰਦੇ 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 ਵਾਹਿਗੁਰੂ ਨੇ ਬਾਂਹ ਫੜ ਲਈ ਤੇ ਅਸੀਂ ਇੱਥੇ ਆ ਗਏ।
ਹੂੰ ਬਾਂਹ ਤਾਂ ਵਧੀਆ ਫੜੀ ਹੈ।
ਹਾਂਜੀ, ਨਹੀਂ, ਮਿਹਨਤ ਕੀਤੀ, ਬਸ ਹੋ ਗਿਆ।
ਤੇ ਪਰਿਵਾਰ ਨੂੰ ਫਿਰ ਕਿਵੇਂ ਅਟੈਚ ਕੀਤਾ? ਕਿਉਂਕਿ ਮੋਸਟਲੀ ਕੀ ਹੁੰਦਾ ਨਾ, ਸਾਡਾ ਕੀ ਵਿਜ਼ਨ ਹੀ ਹੁੰਦਾ ਨਾ ਪੰਜਾਬੀਆਂ ਦਾ, ਆਮ ਡੋਮੈਸਟਿਕ ਆਪਾਂ ਹੈਗੇ ਆ, ਫੈਮਿਲੀ ਹੈਗੀ ਆ, ਵੀ ਨਹੀਂ ਯਾਰ ਇਹ ਤਾਂ ਇੰਜੀਨੀਅਰ ਬਣਾ ਦਿਆਂਗੇ, ਡਾਕਟਰ ਬਣਾ ਦਿਆਂਗੇ, ਜਾਂ ਬੀਡੀਐਸ ਕਰ ਲੈ ਜਾਂ ਨਰਸਿੰਗ ਕਰ ਲੈ।
ਹੂੰ ਹੂੰ
ਤੇ ਫਿਰ ਗੀਤ ਨੂੰ ਕਿੰਨੀ ਕੁ ਤਿਆਰੀ ਕਰਨੀ ਪਈ ਆਪਣੇ ਮਾਂ-ਬਾਪ ਨੂੰ?
ਦੇਖੋ, ਇਹ ਮੈਂ ਹਮੇਸ਼ਾ ਬੋਲਦੀ ਹੁੰਦੀ ਹਾਂ ਕਿ ਮੈਂ ਬੜੀ ਬਲੈਸ ਸੀ, ਕਦੇ ਵੀ ਨਹੀਂ ਮੈਂ ਲਾਈਕ ਇੰਟਰਪਸ਼ਨ ਫੈਮਿਲੀ ਵੱਲੋਂ ਕਦੇ ਵੀ ਨਹੀਂ ਆਇਆ।
ਤੇ ਲੋੜ ਹੀ ਨਹੀਂ ਪਈ?
ਉਹਨਾਂ ਨੂੰ ਇਹ ਸੀ ਜੋ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਇੱਕ ਵਾਰੀ ਟਰਾਈ ਕਰ ਲਓ, ਹੋ ਗਿਆ ਠੀਕ ਹੈ, ਨਹੀਂ ਹੋਇਆ ਤੇ ਕੋਈ ਨਾ ਕੁਝ ਹੋਰ ਵੇਖ ਲਾਂਗੇ। ਸੋ ਮੈਂ ਉਹੀ ਕਹਿਣਾ, ਮੈਂ ਤੇ ਬਹੁਤ ਲੱਕੀ ਸੀ, ਮੈਨੂੰ ਨਾ ਭਰਾ ਨੂੰ ਮਨਾਉਣਾ ਪਿਆ, ਨਾ ਫਾਦਰ ਸਾਹਿਬ ਨੂੰ, ਮੰਮਾ ਨੂੰ, ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ ਖਾਨਦਾਨ 'ਚ। So everybody is like happy, ਖੁਸ਼ ਖੁਸ਼ ਰਿਹਾ, ਸਭ ਕੁਝ ਵਧੀਆ ਹੋ ਗਿਆ। ਹਾਂ, ਅਪਸ ਐਂਡ ਡਾਊਨਸ ਹੋ ਜਾਂਦੇ ਆ ਨਾ ਸਟਾਰਟਿੰਗ 'ਚ ਜਦੋਂ ਬੰਦਾ ਕਰਦਾ।
ਹਾਂ, ਉਹ ਤਾਂ ਲਾਈਫ ਦੇ ਵਿੱਚ ਹੁੰਦਾ।
ਬਾਕੀ ਸਭ ਬਹੁਤ ਸੋਹਣਾ ਹੋ ਗਿਆ।
ਪਹਿਲਾ ਗੀਤ ਕਿਹੜਾ ਸੀ? ਇਹ ਵੀ ਇੱਕ ਸਵਾਲ ਹੀ ਹੈ ਨਾ, ਕਿਉਂਕਿ ਮੈਂ ਤੁਹਾਡਾ ਨਾ ਇੰਟਰਵਿਊ ਕਦੇ ਦੇਖਿਆ ਨਹੀਂ ਪਹਿਲਾਂ, ਸੱਚੀ ਗੱਲ ਤਾਂ ਇਹ ਹੈ।
ਹਾਂ, ਤੁਸੀਂ ਪੋਡਕਾਸਟ ਨਹੀਂ ਦੇਖੇ
ਨਹੀਂ, ਮੈਂ ਪੋਡਕਾਸਟ ਨਹੀਂ ਦੇਖੇ ਕਿਉਂਕਿ ਮੈਂ ਥੋੜਾ ਜਿਹਾ ਪੋਲੀਟੀਕਲੀ ਖੇਤਰ ਮੇਰਾ ਜ਼ਿਆਦਾ ਰਹਿੰਦਾ, ਉਹਦੇ ਕਰਕੇ ਫਿਰ ਮੇਰਾ ਬਾਅਦ ਦੂਜੇ ਲੀਡਰਾਂ ਵਾਲੇ ਪਾਸੇ ਜ਼ਿਆਦਾ ਰਹਿੰਦਾ ਵੀ ਕਿਹੜੀ ਸਰਕਾਰ ਜਾਊ, ਕਿਹੜੀ ਆਊ।
ਰੀਜ਼ਨ, ਹਾਂ। ਤੁਹਾਡਾ ਓਕੇ।
ਇਸ ਕਰਕੇ ਮੈਂ ਤੁਹਾਡੇ ਲਈ ਪੁਰਾਣੀਆਂ ਗੱਲਾਂ ਨੇ, ਮੇਰੇ ਲਈ ਇਹ ਨਵੀਆਂ ਗੱਲਾਂ ਨੇ, ਕਿਉਂਕਿ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਟੈਲੀਕਾਸਟ।
ਹਾਂ, ਨਹੀਂ ਨਹੀਂ, ਪੁਰਾਣੀਆਂ ਕਾਹਨੂੰ ਹੁਣ। ਹਾਂਜੀ, ਪਹਿਲਾ ਗੀਤ ਕਹਿ ਸਕਦੇ ਹਾਂ ਕਿ ਉਹ ਤਾਂ ਚਲੋ ਨਾ ਰਿਲੀਜ਼ ਵਾਂਗੂ ਹੀ, ਉਹ ਸਾਰੇ ਕਹਿ ਦਿੰਦੇ ਨੇ, ਮੈਂ ਵੀ ਕਹਿ ਦਿੰਦੀ ਹਾਂ, ਕਿਉਂਕਿ ਉਹ ਇੰਨਾ ਕੁ ਜ਼ਿਆਦਾ ਅਜੀਬ ਹੁੰਦਾ ਕਿ ਤੁਸੀਂ ਉਹਨੂੰ ਦੱਸ ਨਹੀਂ ਸਕਦੇ।
ਹਾਂ ਹਾਂ
ਸੋ ਬਾਕੀ ਮੈਂ ਜਿੱਥੋਂ ਮੈਨੂੰ ਲਾ ਲਓ ਕਿ ਮੇਰੀ ਬਾਂਹ ਫੜੀ ਗਈ ਥੋੜੀ ਬਹੁਤ, ਜਾਂ ਕਿਸੇ ਨੂੰ ਇਦਾਂ ਹੋ ਗਿਆ ਕਿ ਠੀਕ ਆ, ਕੋਈ ਇੰਡਸਟਰੀ 'ਚ ਨਿਊ ਕਮਰ ਆਇਆ, ਤੇ ਉਹ ਸੀ ਬੇਫਿਕਰੇ ਕਰਕੇ ਗਾਣਾ ਸੀ, ਤੇ ਉਹ ਤੋਂ ਮੈਂ ਸ਼ੁਰੂਆਤ ਕੀਤੀ।
ਆਈ
ਗੁਰਲੇਜ਼ ਮੈਮ ਦਾ ਡਿਊਟ ਗਾਣਾ ਸੀ ਉਹ, ਬਸ ਉੱਥੋਂ ਸ਼ੁਰੂ ਹੋ
ਹੁਣ ਤੱਕ ਤਾਂ ਬਹੁਤ ਸਾਰੇ ਸਿੰਗਰਾਂ ਨਾਲ ਪਰਫਾਰਮ ਕਰ ਚੁੱਕੇ ਹੋ ਤੁਸੀਂ, ਗਿਣਤੀ ਕਿੰਨੀ ਕੁ ਹੋ ਗਈ?
ਹਾਂਜੀ, ਇਹ ਹਾਂਜੀ ਆਲਮੋਸਟ ਸਾਰੇ ਹੀ ਨੇ, ਇੱਕ ਦੋ ਨੂੰ ਛੱਡ ਕੇ।
ਲਗਭਗ ਸਾਰੇ ਹੀ ਤੈਅ ਨੇ ਮੇਰੇ ਖਿਆਲ 'ਚ।
ਤੇ ਵਧੀਆ 2024 'ਚ ਮੈਂ ਬਹੁਤ ਕੰਮ ਕੀਤਾ, ਬਾਕੀ ਬਹੁਤ ਸੋਹਣਾ ਹੋ ਗਿਆ। ਕੋਈ ਮੈਨੂੰ ਲੱਗਦਾ ਇੱਕ ਅੱਧਾ ਹੀ ਕੋਈ ਆਰਟਿਸਟ ਹੋਣਾ ਜਿਹੜਾ ਰਿਹਾ ਹੋਵੇ, ਬਾਕੀ ਸਾਰੇ ਮੈਂ ਆਲਮੋਸਟ।
ਫਿਲਮਾਂ ਦੇ ਵਿੱਚ, ਕਿਉਂਕਿ ਮਾਡਲਿੰਗ ਦੇ ਵਿੱਚ ਨਾ ਮੋਸਟਲੀ ਕੀ ਹੋਇਆ, ਮੇਰੀ ਕਾਫੀ ਦਹਾਕੇ ਤੋਂ ਮੈਂ ਬਹੁਤ ਸਾਰੀਆਂ ਮਾਡਲਸ ਨੂੰ ਵੇਖਿਆ ਵੀ ਹੈ ਹਨਾ ਗੀਤਾਂ ਦੇ ਵਿੱਚ, ਉਸ ਤੋਂ ਬਾਅਦ ਉਹ ਗਾਇਬ ਹੋ ਗਈਆਂ, ਜਾਂ ਉਹਨਾਂ ਦੀ ਮੈਰਿਜ ਹੋ ਗਈ ਜਾਂ ਕੋਈ ਹੋਰ ਸਰਕਮਸਟੈਂਸ ਹੋ ਗਏ।
ਹੂੰ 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 ਹਾਂਜੀ।
ਜਿਹੜੀਆਂ ਫਿਲਮਾਂ ਦੇ ਵਿੱਚ ਆ ਗਈਆਂ ਉਹਨਾਂ ਦਾ ਕੈਰੀਅਰ ਸਟੇਬਲ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ ਹੂੰ
ਤੁਹਾਨੂੰ ਵੀ ਲੱਗਦਾ ਵੀ ਮਾਡਲਿੰਗ ਦੇ ਵਿੱਚ ਕੀ ਜਿਹੜਾ ਉਹ ਹੈਗਾ ਲੰਬਾ ਸਮਾਂ ਨਹੀਂ ਟਿਕਿਆ ਜਾ ਸਕਦਾ?
ਦੇਖੋ, ਇਹ ਤਾਂ ਮੈਨੂੰ ਲੱਗਦਾ ਕਿ ਆਪਣੇ ਮਾਈਂਡ ਦੇ ਬਣਾਏ ਹੋਏ ਗੇਮਸ ਨੇ, ਹਨਾ। ਤੁਸੀਂ ਜਿੰਨਾ ਟਾਈਮ ਹੁਣ ਇੱਥੇ, ਮੈਂ ਜਦੋਂ ਨਵੀਂ ਨਵੀਂ ਆਈ ਸੀ, ਮੈਨੂੰ ਐ ਹੁੰਦਾ ਸੀ, ਜੋ ਸੁਣਦੇ ਸੀ ਅਸੀਂ ਕਿ ਗੀਤ 3-4 ਸਾਲ ਹੀ ਹੁੰਦੇ ਨੇ ਮੈਕਸ ਕੁੜੀਆਂ ਕੋ, ਤੁਸੀਂ ਕਰ ਲਓ, ਕਮਾ ਲਓ, ਹਨਾ।
ਹਾਂ, ਨੇਚਰਲੀ ਗੱਲ, ਇਹ ਆਮ ਕਾਮਨ ਧਾਰਨਾ ਹੀ ਹੈ।
ਤੇ ਇਹ ਨਾ ਸਟੀਰੀਓਟਾਈਪਸ ਨੇ ਜਿਹੜੇ ਅਸੀਂ ਖੁਦ ਹੀ ਬਣਾ ਲਏ ਨੇ ਕਿ ਕੁੜੀਆਂ ਇੰਨੇ ਟਾਈਮ ਕਿਉਂ, ਮੁੰਡੇ ਵੀ ਤੇ ਨੇ, ਉਹ ਵੀ ਕੰਮ ਕਰਦੇ ਨੇ, ਸਿੰਗਰਸ ਵੀ ਨੇ, ਉਹ ਵੀ ਲੌਂਗ ਟਾਈਮ ਚੱਲਦੇ ਨੇ, ਹਨਾ।
ਬਣਾ ਲਏ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਦੇਖੋ, ਮੈਨੂੰ ਐ ਲੱਗਦਾ ਹੁਣ ਜਿੱਦਾਂ ਮੈਂ 22, 23, 24 ਬਹੁਤ ਸੋਹਣਾ ਕੰਮ ਕੀਤਾ, ਵਾਹਿਗੁਰੂ ਨੇ ਇੰਨਾ ਸੋਹਣਾ ਰੱਖਿਆ, ਹਨਾ। ਤੇ ਹੁਣ ਜਦੋਂ 25 ਚੜਿਆ, ਅਸੀਂ ਖੁਦ ਹੀ ਸ਼ਿਫਟ ਮਾਰਿਆ ਉਧਰ ਨੂੰ ਕਿ ਚਲੋ let's do something ਅਲੱਗ, ਹਨਾ, ਕੁਝ ਵਧੀਆ ਕਰਦੇ ਆ ਕੁਝ ਹੋਰ, ਕਿਉਂਕਿ ਮੈਨੂੰ ਐ ਲੱਗਦਾ ਕਿ ਜਦੋਂ ਤੁਹਾਡੇ 'ਚ ਥੋੜਾ ਜਿਹਾ ਨਾਲੇ ਤੁਹਾਨੂੰ ਇੰਟਰਸਟ ਆ, ਪਹਿਲੀ ਵੱਡੀ ਗੱਲ।
ਹਾਂ, ਬਿਲਕੁਲ ਅਲੱਗ।
ਹੁਣ ਮੈਂ ਸਿਰਫ ਇੱਥੇ ਗਾਣੇ ਕਰਨ ਨਹੀਂ ਸੀ ਆਈ ਕਿ ਓਕੇ ਗਾਣੇ ਹੋ ਗਏ, ਉਹ ਮੇਰੀ ਕਿਸਮਤ ਸੀ, ਤੇ ਫਿਲਮਾਂ ਵਾਲੀ ਸ਼ੁਰੂ ਤੋਂ ਐ ਸੀ ਕਿ ਹਨਾ ਆਪਾਂ ਉੱਧਰ ਕਰਾਂਗੇ, ਪਰ ਠੀਕ ਆ, ਉਹ ਇੱਕਦਮ ਨਹੀਂ ਹੋਇਆ, ਉਹ ਹੌਲੀ ਹੌਲੀ ਹੋਇਆ, ਹਨਾ।
ਹਾਂ ਬਿਲਕੁਲ। ਹਾਂ,
ਹੁਣ ਜਦੋਂ ਹੋ ਰਿਹਾ ਤੇ why not, ਆਪਾਂ ਕਿਉਂ ਨਾ ਉਹ ਚੀਜ਼ ਨੂੰ ਕਰੀਏ।
ਕਿਉਂ ਨਾ ਅਪਰੋਚ ਕਰੀਏ।
ਹੁਣ ਜੇ ਕੁੜੀਆਂ, ਰਹੀ ਗੱਲ ਵਿਆਹ ਹੋ ਜਾਂਦਾ, ਕੁੜੀਆਂ ਐਗਜ਼ਿਟ ਕਰ ਜਾਂਦੀਆਂ ਮਾਰਕੀਟ ਚੋਂ ਜਾਂ ਕਿਵੇਂ ਜੋ ਵੀ ਸੀ ਲਾ ਲਓ ਇੰਡਸਟਰੀ ਚੋਂ, ਹਨਾ, ਉਹਦਾ ਰੀਜ਼ਨ ਉਹਨਾਂ ਦੀ ਪਰਸਨਲ ਚੋਇਸ ਆ।
ਜੀ ਜੀ ਜੀ।
ਤੁਸੀਂ ਕਿਸੇ ਨੂੰ ਐ ਨਹੀਂ ਕਹਿ ਸਕਦੇ ਕਿ ਉਹ ਗਾਇਬ ਹੋ ਗਈ ਹੈ ਕਿੱਦਾਂ। ਅਗਲੀ ਨੂੰ ਵਿਆਹ ਕਰਾ ਕੇ ਲਾਈਫ ਸੈਟਲ ਕਰਨਾ ਜ਼ਿਆਦਾ ਵਧੀਆ ਲੱਗਿਆ ਰੈਦਰ ਦੈਨ ਸੈੱਟ ਤੇ ਕੰਮ ਕਰਨਾ, ਉਹ ਉਹਦਾ ਪਰਸਨਲ ਓਪੀਨੀਅਨ ਸੀ, ਰਾਈਟ?
ਹੂੰ, ਬਿਲਕੁਲ
ਹੁਣ ਮੇਰਾ ਓਪੀਨੀਅਨ ਨਹੀਂ ਹੈਗਾ, ਜੇ ਮੈਨੂੰ ਕੋਈ ਕਹੇ ਕਿ ਤੂੰ ਅੱਜ ਵਿਆਹ ਕਰਾ ਲਾ, ਮੈਂ ਨਹੀਂ ਕਰਾ ਸਕਦੀ।
ਨਹੀਂ ਹੈ, ਬਿਲਕੁਲ ਬਿਲਕੁਲ ਬਿਲਕੁਲ।
ਰੀਜ਼ਨ ਇਹ ਹੈ ਕਿ ਮੈਂ ਕੁਝ ਹੋਰ ਸੋਚ ਕੇ ਬੈਠੀ ਹਾਂ, ਹਨਾ।
ਹਾਂ, ਫੋਕਸ ਸਾਰਾ ਕੈਰੀਅਰ ਤੇ ਹੈ।
ਹਾਂ, ਮੇਰਾ ਉਦਾਂ ਆ।
ਬਿਲਕੁਲ।
ਸੋ ਬਾਕੀ ਵੇਖੋ ਹੁਣ ਕੀ ਹੁੰਦਾ, ਲੱਗੇ ਹੋਏ ਆ।
ਪੰਜਾਬੀ ਕਿਹੜੀ ਕਿਹੜੀਆਂ ਫਿਲਮਾਂ ਆ ਰਹੀਆਂ ਨੇ ਫਿਲਹਾਲ?
ਵੇਖੋ, ਆਪਣੇ ਵੱਲੋਂ ਤੇ ਫੁੱਲ ਤਿਆਰੀ ਹੈ ਇਸ ਵਾਰ। ਮੈਨੂੰ ਲੱਗਦਾ ਜਿਵੇਂ ਗਾਣਿਆਂ 'ਚ ਹੀ ਬਹੁਤ ਸੋਹਣਾ ਸੋਹਣਾ ਕੰਮ ਕੀਤਾ, ਹੋਪਫੁਲੀ ਫਿਲਮਾਂ 'ਚ ਵੀ ਇਦਾਂ ਹੀ ਬੈਕ ਟੂ ਬੈਕ ਆਏਗਾ।
ਫਿਲਮਾਂ ਦੇ ਵਿੱਚ। ਬੈਸਟ ਡਾਇਰੈਕਟਰ ਕੌਣ ਹੈ ਗੀਤ?
ਦੇਖੋ, ਮੈਂ
ਕਿਉਂਕਿ ਬਹੁਤ ਬਹੁਤ ਸਾਰੇ, ਕਿਉਂਕਿ ਸਾਰੇ ਡਾਇਰੈਕਟਰ ਲਗਭਗ ਸੋਹਣਾ ਕੰਮ ਕਰਦੇ ਨੇ, ਹਨਾ?
ਐਵੇਂ ਮੈਂ ਕਿਸੇ ਦਾ ਨਾਮ ਲੈ ਲਿਆ, ਮੈਨੂੰ ਸਾਰੇ ਨਾਰਾਜ਼ ਹੋ ਜਾਣਗੇ।
ਨਹੀਂ, ਫਿਰ ਵੀ ਕੋਈ ਇੱਕ ਨਾ ਚੁਆਇਸ ਹੁੰਦੀ ਹੈ ਵੀ ਯਾਰ ਵੀ ਉਹਦੇ ਮੈਨੂੰ ਫਿਕਸ਼ਨ ਬੜੀ ਅੱਛੀ ਲੱਗਦੀ ਹੈ, ਵੀ ਉਹਦਾ ਕੰਮ ਬੜਾ ਅੱਛਾ ਲੱਗਦਾ, ਵੀ ਜੇ ਮੈਨੂੰ ਉਹਦੇ ਨਾਲ ਕੰਮ ਕਰਨ ਦਾ ਮੌਕਾ ਮਿਲੇ ਤੇ ਮੈਂ ਲੱਕੀ ਹੋਵਾਂ।
ਨਹੀਂ, ਮੈਂ ਨਾ ਮੈਂ ਐਕਚੁਅਲੀ ਉਹਨਾਂ ਨਾਲ ਕੰਮ ਨਹੀਂ ਕੀਤਾ ਅਜੇ ਤੱਕ।
ਓਕੇ।
ਮੈਨੂੰ ਖੁਦ ਨੂੰ ਆ ਅਗਮ ਅਜ਼ੀਮ ਕਿਹੜੇ ਨੇ ਉਹ ਨਾਮ, I don't know how pronouncing ਸਹੀ ਕਿ ਨਹੀਂ, ਅਗਮ ਹੁਣੀ ਨੇ, ਉਹਨਾਂ ਦਾ ਕੰਮ ਮੈਨੂੰ ਬਹੁਤ ਸੋਹਣਾ ਲੱਗਦਾ, ਪਰ ਉਹ ਇੱਥੇ ਪੰਜਾਬ 'ਚ ਘੱਟ ਕੰਮ ਕਰਦੇ ਨੇ, ਉਹ ਬਾਲੀਵੁੱਡ ਹੀ ਕੰਮ ਕਰਦੇ ਨੇ।
ਓਕੇ। ਕੰਮ ਕਰਦੇ।
ਉਹਨਾਂ ਦਾ ਥੋੜਾ ਵਿਜ਼ਨ ਬਹੁਤ ਲਾਈਕ ਵੱਡਾ ਜਿਹਾ ਹੈ। ਬਾਕੀ ਸਟਾਰਟਿੰਗ ਜੇ ਕਹਿ ਸਕਦੇ ਹਾਂ ਕਿਸੇ ਨੇ ਮੈਨੂੰ ਵੱਡਾ ਸਟੈਪ ਦਿੱਤਾ ਸੀ, ਉਹ ਪਿੰਦਰ ਬੁਰਜ ਸੀਗੇ।
ਹੂੰ।
ਸੋ ਗੁੰਡਿਆਂ ਦੀ ਗੱਡੀ, ਆਰਨੇਤ ਨਾਲ ਜਿਹੜਾ ਮੇਰਾ ਗਾਣਾ ਆਇਆ ਸੀ, ਉਹ ਉੱਥੋਂ ਆਇਆ ਸੀ।
ਜੀ।
ਤੇ ਬਾਕੀ ਤੇ ਉਹੀ ਰੈਗੂਲਰ ਬੇਸਿਸ ਤੇ ਜਿਨ੍ਹਾਂ ਨਾਲ ਮੈਂ ਕੰਮ ਕਰਦੀ ਹਾਂ, ਜਿੱਦਾਂ ਹਿਤੇਸ਼ ਹੁਣੀ ਹੋ ਗਏ, ਉਹਨਾਂ ਨਾਲ ਮੈਂ ਬਹੁਤ ਪ੍ਰੋਜੈਕਟ ਕਰਦੀ ਹਾਂ। ਤੇ ਹੋਰ ਕੌਣ ਨੇ, ਉਹ ਬਹੁਤ ਸਾਰੇ ਨੇ ਪਰ ਮਾਈਂਡ 'ਚ ਨਹੀਂ ਆ ਰਹੇ।
ਬਹੁਤ ਨੇ, ਨੰਬਰ ਨੰਬਰ ਆਫ ਲਿਸਟ ਬਹੁਤ ਲੰਬੀ ਹੈ।
ਹਾਂ, ਪਰ ਇਹ ਕਿ ਵਧੀਆ ਆ, ਸਾਰਿਆਂ ਨਾਲ ਵਧੀਆ ਆ।
ਅੱਛਾ, ਗੀਤ ਨੇ ਮਨ ਦੇ ਵਿੱਚ ਇਹ ਵੀ ਸੋਚਿਆ ਹੋਵੇ ਵੀ ਹੇ ਪਰਮਾ ਸੱਚੇ ਪਾਤਸ਼ਾਹ, ਅਰਦਾਸ ਕੀਤੀ ਹੋਵੇ ਵੀ ਜੇ ਮੈਂ ਐਜ਼ ਏ ਹੀਰੋਇਨ ਕਿਸੇ ਬਹੁਤ ਵੱਡੀ ਫਿਲਮ ਚ ਆਵਾਂ ਤੇ ਮੇਰੇ ਆਪੋਜ਼ਿਟ ਆ ਹੀਰੋ।
ਹੂੰ
ਨਹੀਂ ਨਹੀਂ ਨਹੀਂ, ਇਹ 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 ਤਾਂ ਕੋਈ ਨਾ ਕੋਈ ਡਰੀਮ ਤਾਂ ਹੁੰਦਾ ਹੀ ਹੈ ਵੀ
ਦੇਖੋ, ਮੈਂ ਦੱਸਦੀ ਹਾਂ, ਨਹੀਂ ਹੁਣ ਮੈਂ ਦੱਸਣ ਲੱਗਿਆ, ਨਹੀਂ, ਮੈਂ ਦੱਸਣ ਲੱਗਿਆ ਨਾ ਉਹੀ, ਉਹਦੇ 'ਚ ਇਹ ਹੈ ਕਿ ਮੈਨੂੰ, ਮੈਂ ਪਹਿਲਾਂ ਵੀ ਮੈਂ ਹਮੇਸ਼ਾ ਹੀ ਆਇਆ ਕਿ ਮੈਨੂੰ ਅਮਰਿੰਦਰ ਗਿੱਲ ਸਰ ਬਹੁਤ ਪਸੰਦ ਨੇ, ਮੈਨੂੰ ਉਹ ਸ਼ੁਰੂ ਤੋਂ ਹੀ ਬੜੇ ਪਸੰਦ ਨੇ, ਹਨਾ।
ਹਾਂ, ਕੀ ਬਾਤ।
ਸੋ ਭਾਵੇਂ ਉਹਨਾਂ ਦੇ ਜਿਹੜੇ ਮੁੰਡੇ ਨੇ ਉਹ ਮੇਰੇ ਹਾਣ ਦੇ ਹੋ ਗਏ ਨੇ, ਪਰ ਮੈਨੂੰ ਲਾਈਕ I admire ਹਿਮ ਕਿਉਂਕਿ ਉਹ ਨਾ ਬਹੁਤ ਹੀ ਲਾਈਕ ਸ਼ਾਂਤ ਜੇ, ਹਾਂ, ਉਹਨਾਂ ਨੇ ਲਾਈਕ ਕੋਈ ਬਾਹਲੀ ਪ੍ਰਮੋਸ਼ਨਸ ਨਹੀਂ ਹੁੰਦੀਆਂ, ਉਹਨਾਂ ਦੀ ਫਿਕਸਡ ਜੀ ਆਡੀਅੰਸ ਆ ਜਿਨ੍ਹਾਂ ਨੇ ਉਹਨਾਂ ਦੀ ਫਿਲਮ, ਉਹਨਾਂ ਦੇ ਗਾਣੇ ਸੁਣਨੇ ਹੀ ਸੁਣਨੇ ਨੇ, ਹਨਾ।
ਹਾਂ। ਉਹ ਸਭ ਸ਼ਾਂਤ ਸਾਊ ਜਿਹਾ ਹੀ ਹੈ। ਹੂੰ। ਹੂੰ।
ਉਹਨਾਂ ਨੇ ਕੋਈ ਐ ਰੋਲਾ ਰੱਪਾ ਨਹੀਂ ਪਾਉਣਾ, ਜਸਟ ਹੀ ਪੋਸਟ ਸਟੋਰੀ, ਜਾਓ ਵੇਖ ਆਓ ਫਿਲਮ ਕੱਲ ਨੂੰ ਜਾ ਕੇ, ਤੇ ਲੋਕੀ ਚੱਲ ਜਾਂਦੇ ਨੇ। ਸੋ ਉਦਾਂ ਦੀ ਇੱਕ ਔਰਾ ਜਿਹਾ, ਬੜਾ ਪਿਆਰਾ ਜਿਹਾ ਔਰਾ ਜਿਹੜਾ ਉਹਨਾਂ ਨੇ ਬਣਾਇਆ।
ਹੂੰ। ਰਿਦਮ ਬॉयਜ਼ ਵੱਲੋਂ ਕਦੇ ਆਇਆ ਕੋਈ ਕਾਲ ਆਈ?
ਹਜੇ ਤੱਕ ਤੇ ਨਹੀਂ, ਪਲੀਜ਼ ਮੈਨੂੰ ਕਾਲ ਕਰ ਲਓ ਤੇ ਬਾਕੀ ਆ ਜਾਣਾ ਮੈਨੂੰ ਲੱਗਦਾ।
ਕਾਲ। ਨਹੀਂ ਨਹੀਂ, ਪੱਕਾ ਹੋ ਗਿਆ। ਪਰਮਾਤਮਾ ਤੇ ਮੈਂ ਹਰੇਕ ਬੰਦੇ ਨੂੰ ਪੁੱਛਦਾ ਹੁੰਦਾ, ਪਰਮਾਤਮਾ ਤੇ ਭਰੋਸਾ ਪੂਰਾ?
ਬਹੁਤ, ਮੈਂ ਤਾਂ ਬਹੁਤ ਜ਼ਿਆਦਾ ਸਪਿਰਚੁਅਲ ਹਾਂ, ਬਹੁਤ ਜ਼ਿਆਦਾ, ਮਤਲਬ ਹੋਣਾ ਚਾਹੀਦਾ ਮੈਨੂੰ ਲੱਗਦਾ, ਜਿੰਨਾ ਇੰਨਾ ਕੁ ਵੀ ਨਹੀਂ ਹੈਗੇ, ਪਰ ਠੀਕ ਹੈ, ਆਪਣੇ ਲਈ ਜਿੰਦਾ ਸੋਲ ਨੂੰ, ਜਿੱਦਾਂ ਨਾ ਕਿ ਢਿੱਡ ਨੂੰ ਰੋਟੀ ਦੀ ਬਹੁਤ ਲੋੜ ਆ, ਸੋਲ ਨੂੰ ਵੀ ਇੱਕ ਵਾਹਿਗੁਰੂ ਦੀ ਲਾ ਲਓ ਬਹੁਤ ਲੋੜ ਹੁੰਦੀ ਹੈ।
ਓਕੇ। ਹੂੰ ਹੂੰ।
ਤੇ ਬਸ ਇੰਨਾ ਕੁ ਹੈਗਾ ਕਿ ਮੇਰੀ ਸੋਲ ਸ਼ਾਂਤ ਰਹਿੰਦੀ ਹੈ, ਇਹ ਠੀਕ ਹੈ।
ਬਿਲਕੁਲ ਬਿਲਕੁਲ। ਜਦੋਂ ਕੋਈ ਪ੍ਰੋਜੈਕਟ ਮਿਲਦਾ, ਵਧੀਆ ਪ੍ਰੋਜੈਕਟ ਮਿਲਦਾ, ਸਭ ਤੋਂ ਪਹਿਲਾਂ ਕਿਹਦੇ ਨਾਲ ਸ਼ੇਅਰ ਕਰਦੇ?
ਕੋਰਸ
ਘਰ ਦੇ ਵਿੱਚ ਮੰਮੀ, ਪਾਪਾ, ਬ੍ਰਦਰ?
ਮੇਰੀ ਟੀਮ ਤੇ ਮੰਮੀ ਹੋਣੀ ਬਸ।
ਮੰਮੀ।
ਟੀਮ ਆ ਜਿਹੜੀ ਬੈਠੀ ਹੈ, ਇਹਨਾਂ ਨੂੰ ਪਤਾ ਹੁੰਦਾ ਤੇ ਮੰਮੀ ਤੇ ਪਾਪਾ ਬਸ, that's it.
ਹੂੰ ਹੂੰ। Mummy ਨੂੰ ਪਤਾ ਹੁੰਦਾ।
ਪੰਜ ਜਾਣੇ ਨੇ ਜਿਨ੍ਹਾਂ ਨੂੰ ਪਤਾ ਹੁੰਦਾ ਹੀ ਹੁੰਦਾ।
ਮੰਮੀ ਕਦੇ ਪਿੰਨ ਪੁਆਇੰਟ ਕਰਦੇ ਆ?
ਉਹ ਥੋੜੇ ਹੈਗੇ ਨੇ।
ਕਿਉਂਕਿ ਮੰਮੀਆਂ ਸਾਰਿਆਂ ਦੀ ਕਰਦੀਆਂ ਨੇ।
ਨਹੀਂ।
ਬੱਚਾ ਜਿੰਨਾ ਮਰਜ਼ੀ ਵੱਡਾ ਹੋ ਜਾਏ, ਉਹਨਾਂ ਨੂੰ ਸੁਜੈਸ਼ਨ ਉਹਨਾਂ ਨੇ ਦੇ ਰੱਖਣਾ ਹੀ ਰੱਖਣਾ ਵੀ ਬੇਟਾ ਆਹ ਨਹੀਂ ਆਉਣਾ।
ਹਾਂ, ਉਹਨਾਂ ਨੂੰ ਹੁੰਦਾ ਕਿ ਜੇ ਮੈਂ ਕੱਪੜੇ ਪਾਏ ਨੇ ਜਾਂ ਕੋਈ ਸੂਟ ਪਾਇਆ, ਆਹ ਕਲਰ ਦੁਬਾਰਾ ਨਹੀਂ ਪਾਉਣਾ, ਇਹ ਆਲਰੇਡੀ ਪਾਇਆ ਹੋਇਆ ਆ, ਤੂੰ ਹੇਅਰ ਇਦਾਂ ਕਰਾ ਲਿਆ ਕਰ। ਅੱਛਾ, ਜਿੱਦਾਂ ਵੀਡੀਓ 'ਚ ਉਹਨਾਂ ਨੂੰ ਬੜਾ ਇੰਟਰਸਟ ਆ ਗਿਆ, ਉਹਨਾਂ ਨੂੰ ਬੋਲਿਆ ਕਰ ਨਾ ਡਾਇਰੈਕਟਰਸ ਨੂੰ ਕਿਤੇ ਆਪਣੀ ਕਲੋਜ਼ ਸ਼ਾਟ ਲਵਾਓ, ਕਲੋਜ਼ ਸ਼ਾਟ ਸ਼ੀ, ਹਾਂ, ਉਹ
ਮਦਰ ਵੀ ਜਦੋਂ ਇੰਨੇ ਗਾਣੇ ਦੇਖਦੇ, ਮਦਰ ਵੀ ਅੱਧੇ 90% ਡਾਇਰੈਕਟਰ ਦਾ ਮਾਂ ਬਣ ਜਾਂਦੀ ਹੈ।
ਮੰਮਾ ਨੂੰ ਇਹੀ ਹੁੰਦਾ। ਮਾਂ ਆਰਾਮ ਨਾਲ ਉਹਨਾਂ ਦਾ ਕਲੋਜ਼ ਸ਼ਾਟ ਲਵਾਇਆ ਕਰ, ਤੇਰੇ ਕਲੋਜ਼ ਬੜੇ ਵਧੀਆ ਆਉਂਦੇ ਨੇ। ਮੈਂ ਕਿ ਹੈਰਾਨ ਹੋ ਗਈ ਇੱਕ ਦਿਨ, ਮੰਮਾ ਮੈਨੂੰ ਲੱਗੇ ਤੇਰੇ ਕਲੋਜ਼ ਸ਼ਾਟ ਨਹੀਂ ਲਾਉਂਦੇ, ਕਿਉਂ ਨਹੀਂ ਲਾਉਂਦੇ, ਤੂੰ ਕਿਆ ਕਰ ਉਹਨਾਂ ਨੂੰ।
ਮਾਈ ਗॉड।
ਮੈਂ ਕਿਹਾ ਮੈਂ ਹੁਣ ਐਡੀਟਿੰਗ ਤੇ ਬਹਿ ਜਾ ਕਰਨਾ ਨਾਲ। ਤੇ ਨਾਲੇ ਉਹ ਮਤਲਬ ਉਹ ਮੇਰੇ ਬਹੁਤ ਮੇਰੇ ਟੀਚਰ ਉਹੀ ਨੇ। ਲਾਈਕ ਉਹਨਾਂ ਨੂੰ ਹੁੰਦਾ ਹਿੰਦੀ ਗਾਣੇ ਵੇਖਿਆ ਕਰੋ, ਤੂੰ ਮਾਧੁਰੀ ਨੂੰ ਵੇਖਿਆ ਕਰ, ਸ਼੍ਰੀਦੇਵੀ ਨੂੰ ਵੇਖਿਆ ਕਰ, ਦ ਵੇ ਉਹਨਾਂ ਦਾ ਪਰਫਾਰਮੈਂਸ, ਉਹਨਾਂ ਦੇ ਗੱਲ ਕਰਨ ਦਾ ਤਰੀਕਾ, ਉਹਨਾਂ ਦਾ ਇਹ ਵੋ। ਮੈਂ ਕਿਹਾ ਠੀਕ ਹੈ ਮੰਮੀ। ਉਹ ਮੇਰੇ
ਜੇ ਮੰਮੀ ਕਿਤੇ ਡਾਇਰੈਕਟਰ ਬਣ ਜਾਣ, ਮੰਨ ਲਓ ਕਦੇ ਫਿਊਚਰ ਦੇ ਵਿੱਚ ਉਹ ਗੀਤ ਡਾਇਰੈਕਟ ਕਰਨ ਤੇ ਉਹ ਕਹਿਣ ਵੀ Geet Goraya ਮੈਂ ਲੈਣੀ ਹੈ ਗਾਣੇ ਦੇ ਵਿੱਚ, ਫੇਰ ਕੀ ਹੋਊ?
ਬਸ ਬਸ ਹਨਾ, ਫਿਰ ਕੀ ਹੋਗਾ? ਪਹਿਲਾਂ ਤੇ 5-7 ਮਿੰਟ ਲੜਾਈ ਵੀ ਹੋ ਸਕਦੀ ਸੈੱਟ ਤੇ, ਫਿਰ ਪਰ ਮੇਰਾ ਭਰਾ ਉੱਥੇ ਸੌਰਟ ਕਰਾ ਦੇਗਾ, ਫਿਰ ਅਸੀਂ ਸ਼ੁਰੂ ਕਰਾਂਗੇ।
ਹੈਂ? ਨਹੀਂ, ਮਤਲਬ ਸ਼ੁਰੂ ਤੋਂ ਨਹੀਂ ਨਹੀਂ, ਸ਼ੁਰੂ ਸ਼ੁਰੂ ਤਾਂ ਹੋਏਗਾ ਨਾ, ਪਤਾ ਪਤਾ ਲੱਗੀ ਵੀ ਟੀਮ ਕਿਵੇਂ ਨੇ।
ਕਿਉਂਕਿ ਮੈਂ ਆਪਣੀ ਵੀ ਅੰਡਰਸਟੈਂਡਿੰਗ ਰੱਖਣੀ ਨਾ ਕਿ ਮੈਂ ਨਾ ਹੋ ਜਾਏਗਾ। ਪਰ ਮੇਰੀ ਮੰਮੀ ਸੰਗਾਊ ਬਹੁਤ ਹੈ, she is very shy, ਬਹੁਤ ਜ਼ਿਆਦਾ। ਪਰ ਠੀਕ ਹੈ, ਸਾਨੂੰ ਇੱਥੋਂ ਤੱਕ ਲੈ ਆਂਦਾ।
ਪਰਮਾਤਮਾ ਸੁੱਖ ਰੱਖੇ।
ਹਾਂਜੀ।
ਔਰ ਜਿਹੜਾ ਸੁਪਨਾ ਹੈ ਅਮਰਿੰਦਰ ਗਿੱਲ ਦਾ, ਉਹ ਤਾਂ ਮੇਰੇ ਖਿਆਲ ਦੇ ਵਿੱਚ ਬੜਾ ਉਹ ਕੋਈ ਨਹੀਂ ਨਹੀਂ ਨਹੀਂ, ਉਹ ਕੋਈ ਲੰਬਾ ਸੁਪਨਾ ਨਹੀਂ ਹੈ।
<laughs> ਸਾਰਿਆਂ ਦਾ ਹੀ ਹੈ ਉਹ।
ਉਹ ਸੁਪਨਾ ਕਿਤੇ ਤੈਨੂੰ ਪਤਾ ਵੀ ਨਹੀਂ ਲੱਗਣਾ ਕਿਹੜੇ ਵੇਲੇ ਕਾਲ ਆ ਗਈ, ਕਿਹੜੇ ਵੇਲੇ ਸੱਚ ਹੋ ਗਿਆ।
ਹਾਂ, ਸਹੀ ਗੱਲ, ਸਹੀ ਗੱਲ ਆ।
ਕਿ ਜਦੋਂ ਅਸੀਂ ਪਰਮਾਤਮਾ ਤੇ ਭਰੋਸਾ ਰੱਖਦੇ ਹਾਂ ਨਾ, ਤਾਂ ਜਿਹੜੀਆਂ ਸਪਿਰਚੁਅਲ ਜਿਹਨੂੰ ਵੇਵਸ ਨੇ, ਉਹ ਸਾਡੇ ਨਾਲ ਨਾਲ ਤੁਰਦੀਆਂ।
ਹਾਂਜੀ, ਹਾਂ, ਇਹ ਤਾਂ ਹੈ।
ਇਹ ਕੁਦਰਤੀ ਗੱਲ ਹੈ।
ਉਹ शाहरुख खान का डायलॉग नहीं, जब किसी चीज को आप शिद्दत से चाहो तो सारी कायनात उसको जोड़ने में लग जाती है, वो चीज है।
ਹਾਂ, ਸ਼ਿੱਦਤ ਸੇ ਚਾਹੋ, ਬਿਲਕੁਲ। ਕਈ ਵਾਰੀ ਬੰਦਾ ਬੈਠਾ ਹੁੰਦਾ, ਫੋਨ ਹੀ ਅਮਰਿੰਦਰ ਗਿੱਲ ਦਾ ਹੁੰਦਾ ਵੀ ਤੁਹਾਨੂੰ ਮਿਲਣਾ ਸਾਡੀ ਟੀਮ।
ਹਾਂ, ਸਹੀ ਗੱਲ ਹੈ ਨਾ। ਵਧੀਆ ਬੁੱਕ।
ਪਰਮਾਤਮਾ ਤਰੱਕੀ ਦੇਵੇ ਤੈਨੂੰ, ਖੁਸ਼ੀ ਦੇਵੇ ਅਤੇ ਤੇਰੀਆਂ ਫਿਲਮਾਂ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਸਿਨੇਮੇ ਤੇ ਰਾਜ ਕਰਦੀਆਂ।
ਸ਼ੁਕਰੀਆ ਜੀ। ਹਾਂ,
ਸੋ ਇਸ ਸਮੇਂ ਸੀ ਮੇਰੇ ਨਾਲ Geet Goraya ਔਰ ਬੜੀ ਪਿਆਰੀ ਬੱਚੀ ਹੈ। ਮੈਂ ਹਮੇਸ਼ਾ ਵੂਮਨਸ ਨੂੰ ਹਮੇਸ਼ਾ ਮੈਂ ਪ੍ਰਮੋਟ ਕੀਤਾ ਕਿਉਂਕਿ ਵੂਮਨਸ ਦੇ ਕਾਫੀ ਪ੍ਰੋਗਰਾਮ ਮੈਂ ਬ੍ਰੌਡਕਾਸਟ ਕੀਤੇ ਨੇ। ਮੇਰੀ ਇਹ ਦਿਲੀ ਇੱਛਾ ਹੁੰਦੀ ਹੈ ਵੀ ਜਿਹੜੀਆਂ ਕੁੜੀਆਂ, ਜਿਹੜੀਆਂ ਲੇਡੀਜ਼ ਕੋਈ ਕਿਸੇ ਪ੍ਰੋਜੈਕਟ ਦੇ ਵਿੱਚ ਲੱਗੀਆਂ ਹੋਈਆਂ ਨੇ ਜਾਂ ਕਿਸੇ ਕੰਮ ਨੂੰ ਨੇਪਰੇ ਚਾੜ੍ਹਨ ਵਿੱਚ ਲੱਗੀਆਂ ਹੋਈਆਂ ਨੇ, ਔਰ ਪਰਮਾਤਮਾ ਉਹਨਾਂ ਦੇ ਅੰਗ ਸੰਗ ਸਹਾਈ ਹੋਵੇ। ਤੁਸੀਂ ਇੰਟਰਵਿਊ ਨੂੰ ਪਸੰਦ ਕੀਤਾ, ਜੇ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਸਾਡੇ ਲਾਈਵ ਫੋਨ ਨੰਬਰ ਤੇ ਵੀ ਸਾਨੂੰ ਕਾਲ ਕਰਕੇ ਦੱਸ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
Thank you ਜੀ, thank you.
Thank you.